ਆ ਜਿਹੜੇ ਮਰਜ਼ੀ ਪੰਡਤ ਦੇ ਪੈਰ ਫੜ ਲਾ ਪੁੱਤ, ਸਾਡਾ ਵਾਲ ਵੀ ਵਿੰਗਾ ਨਹੀਂ ਹੋਣਾ, ਕਿਉਂਕਿ ਬਾਂਹ ਜੋ ਬਾਪੂ ਖੰਡੇ ਵਾਲੇ ਨੇ ਫੜੀ ਆ।
ਮੈਨੂੰ ਕਈ ਕਹਿੰਦੇ ਜੀ ਸ਼ਹੀਦਾਂ ਸਾਹਿਬ ਕਿਉਂ ਛੇਤੀ ਪੂਰੀ ਹੋ ਜਾਂਦੀ? ਮੈਂ ਕਿਹਾ ਸ਼ਹੀਦਾਂ ਸਾਹਿਬ ਇੱਕ ਟਾਈਮ ਤੇ ਲੱਖ ਬੰਦਾ ਚੁਪਹਿਰਾ ਸਾਹਿਬ ਕਰਦਾ ਤੇ ਤੁਸੀਂ ਲੱਖ ਦੇ ਨਾਲ ਜੁੜਦੇ ਹੋ। ਭਾਵ ਇੱਕ ਜਪਜੀ ਸਾਹਿਬ ਨਹੀਂ ਹੁੰਦਾ, ਜੇ ਪੰਜ ਕੀਤੇ ਤੇ ਪੰਜ ਲੱਖ ਦਾ ਫਲ ਮਿਲਦਾ। ਤੇ ਜੇ ਚੁਪਹਿਰਾ ਸਾਹਿਬ ਉੱਥੇ ਲੱਖ ਬੰਦਾ ਕਰ
ਜਿਸ ਬੰਦੇ ਦੀ ਜ਼ਿੰਦਗੀ ਨੂੰ ਭਾਗ ਨਹੀਂ ਲੱਗਦੇ,
ਜਿਸ ਬੰਦੇ ਦੀ ਜ਼ਿੰਦਗੀ ਨੂੰ ਭਾਗ ਨਹੀਂ ਲੱਗਦੇ,
ਸੇਵਾ ਵੀ ਕਰਦਾ, ਮੱਥੇ ਵੀ ਟੇਕਦਾ, ਝਾੜੂ ਪੋਚੇ ਵੀ ਲਾਉਂਦਾ ਬਾਬਾ ਦੀਪ ਸਿੰਘ ਜੀ ਦੇ ਦਰ ਤੇ,
ਪਰ ਜ਼ਿੰਦਗੀ ਨੂੰ ਭਾਗ ਨਹੀਂ ਲੱਗਦੇ। ਤੁਹਾਡੇ ਮੰਨਣ ਦੇ ਵਿੱਚ ਫਰਕ ਹੈ। ਇੱਕ ਵਾਰੀ ਸੱਚੀ ਸ਼ਰਧਾ, ਲਗਨ ਤੇ ਪਿਆਰ ਨਾਲ ਖੰਡੇ ਵਾਲੇ ਬਾਪੂ ਜੀ ਨੂੰ ਕੀ ਕਹਿਣਾ ਤੁਸੀਂ?
ਇੱਕ ਵਾਰੀ ਕਹਿ ਦਿਓ, ਮੇਰੇ ਹੱਥ ਤੇਰੀਆਂ ਸਰਦਾਰੀਆਂ, ਹੱਥ ਦੇ ਕੇ ਰੱਖੀ ਸਵਾਲ, ਮੈਨੂੰ ਕਮਲਾ ਰਮਲਾ ਜਾਣ ਕੇ ਮੇਰੇ ਕਰਦੀ ਹੱਲ ਸਵਾਲ।
ਜਦੋਂ ਬਾਬਾ ਦੀਪ ਸਿੰਘ ਜੀ ਦੇ ਕਦਮਾਂ ਦੇ ਵਿੱਚ ਆਪਣੇ ਵਜੂਦ ਨੂੰ ਆਪਣੇ ਆਪ ਹੀ ਖਤਮ ਕਰ ਦੋਗੇ,
ਆਪਣੇ ਹੰਕਾਰ ਨੂੰ ਖਤਮ ਕਰ ਦਿਓਗੇ, ਫਿਰ ਬਾਬਾ ਦੀਪ ਸਿੰਘ ਜੀ ਤੁਹਾਡੀ ਪਿੱਠ ਨਹੀਂ ਲੱਗਣ ਦੇਣਗੇ।
ਜਪਜੀ ਸਾਹਿਬ ਜੀ ਦਾ ਪਾਠ ਕਰਨ ਵਾਲਿਓ, ਇੱਕ ਗੱਲ ਯਾਦ ਰੱਖਿਓ।
ਜਪਜੀ ਸਾਹਿਬ ਜੀ ਦਾ ਪਾਠ ਕਰਨ ਵਾਲਿਓ, ਇੱਕ ਗੱਲ ਯਾਦ ਰੱਖਿਓ।
ਜਪਜੀ ਸਾਹਿਬ ਜੀ ਦਾ ਇੱਕ ਇੱਕ ਅੱਖਰ ਗੁਰੂ ਨਾਨਕ ਦੇਵ ਜੀ ਦੀ ਨਜ਼ਰ ਹੈ।
ਤੇ ਜਿਹੜਾ ਜਪਜੀ ਸਾਹਿਬ ਜੀ ਦਾ ਪਾਠ ਕਰਦਾ ਏ, ਉਹਦੇ ਤੇ ਇੱਕ ਨਾ ਇੱਕ ਦਿਨ ਗੁਰੂ ਨਾਨਕ ਸਾਹਿਬ ਜੀ ਦੀ ਨਜ਼ਰ ਹੋ ਜਾਂਦੀ ਆ।
ਤੇ ਜਦੋਂ ਗੁਰੂ ਨਾਨਕ ਦੇਵ ਜੀ ਦੀ ਨਜ਼ਰ ਹੋ ਜਾਵੇ ਤਾਂ ਕਹਿੰਦੇ ਨੇ, ਜਿਨ ਕੋ ਨਜ਼ਰ ਕਰਮ ਤਿਨਕਾਰ, ਨਾਨਕ ਨਜ਼ਰੀ ਨਜ਼ਰ ਨਿਹਾਲ।
ਫਿਰ ਗੁਰੂ ਨਾਨਕ ਦੇਵ ਜੀ ਨਿਹਾਲ ਕਰਕੇ ਜੀਵਨ ਹੀ ਬਦਲ ਦਿੰਦੇ ਆ।